ਵਾਹਿਗੁਰੂ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੋਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਨ ਹੋਵੇ ਜੇ ਸੋਚਿ ਲਖਵਾਰ ਚੁੱਪੈ ਚੁਪਨ ਹੋਵੇ ਜੇ ਲਾਇ ਰਹਾ ਲਿਬਤਾਰ ਭੁਖਿਆ ਭੁਖਣਾ ਉਤਰੀ ਜੇ ਬੰਨਾ ਪੁਰਿਆ ਪਾਰ ਸਹਸ ਸਿਆਣਪਾਂ ਲਖ ਹੋਵੇ ਤੈਕ ਨ ਚੱਲੇ ਨਾਲ ਕਿਵ ਸਚਿਆਰਾ ਹੋਈ ਏ ਕਿਵ ਕੂੜਾ ਟੱਪੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨ ਕਹਿਆ ਜਾਇ ਹੁਕਮੇ ਹੋਵਨ ਜੀ ਹੁਕਮ ਮਿਲਿ ਵਢਿਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ ਇਕ ਨ ਹੁਕਮੇ ਬਖਸ਼ੀਐ ਇਕ ਹੁਕਮੇ ਸਦਾ ਪਵਾਈਐ ਹੈ ਹੁਕਮ ਆਂਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਜੇ ਬੁਝੈ ਤਹੋਂ ਮੈਂ ਕਹਿ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਕੋ ਬਨੋੜੀਆਂ ਆਂ ਚਾਰ ਗਾਵੇ ਕੋ ਵਿਦਿਆ ਵਿਖੰਮ ਵਿਚਾਰ ਗਾਵੇ ਕੋ ਸਾਜ ਕਰੇ ਤਨਖ ਕਾਵੇ ਕੋ ਜੀ ਲੈ ਫਿਰ ਦੇਹ ਗਾਵੇ ਕੋ ਜਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਦਰਾ ਹਦੂਰ ਕਥਨ ਕਥਿ ਨ ਆਵੈ ਟੋਟ ਕਥ ਕਥ ਕਥੀ ਕੋਟਿੰਗ ਕੋਟ ਕੋਟ ਦਿੰਦਾ ਦੇ ਲੈਂਦੇ ਥਖ ਪਾਹੇ ਯੁਗਾ ਯੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਖਸੇ ਵੇ ਪ੍ਰਵਾਹੋ ਸਾਚਾ ਸਾਹਿਬ ਸਤਨਾਏ ਪਾਖਿਆ ਪਾਉ ਅਪਾਰ ਆਖ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰਖੀਐ ਜਿਤ ਦਸੈ ਦਰਬਾਰ ਮੁਹਕ ਬੋਲਣ ਬੋਲੀਐ ਜਿਤ ਸੁਨ ਤਰੇ ਪਿਆਰ ਅੰਮ੍ਰਿਤ ਵੇਲਾ ਸਤਿਨਾਮੁ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਖ ਦੁਆਰ ਨਾਨਕੇ ਵਹਿ ਜਾਣੀਐ ਸਭ ਆਪੇ ਸਚਿਆਰ ਥਾਪਿਆ ਨ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਣ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੇ ਗੁਣੀ ਨਿਧਾਨ ਗਾਵੀਐ ਸੁਣੀ ਮਨ ਰਖਿਐ ਭਾਉ ਦੁਖ ਪਰ ਹਰਸੁ ਘਰ ਲੈ ਜਾਏ ਗੁਰਮੁਖ ਨਾ ਦੰਗਰਮੁਖ ਵੇ ਦੰਗਰਮੁਖ ਰਹਾ ਸਮਾਈ ਗੁਰਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਆਖਾਂ ਨਾਹੀ ਕਹਿਣਾ ਕਥਨ ਨ ਜਾਏ ਗੁਰਾ ਇਕ ਦੇਹ ਬੂਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰਨਾ ਜਾਏ ਤੇ ਰਤਨਾਵਾ ਜੇ ਤਿਸ ਭਾਵਾ ਮਿਣ ਭਾਣੇ ਕੇ ਨਾਇ ਕਰੀ ਜੇ ਤਿਸ ਰਠੋ ਪਾਈ ਵੇਖਾ ਮਿਣ ਕਰਮਾ ਕੇ ਮਿਲੇ ਲਈ ਮੱਤ ਵਿਚ ਰਤਨ ਜੋਵਾ ਹਰਮਾਨਕ ਜੇ ਕੋ ਗੁਰ ਕੀ ਸਿਖ ਸੁਣੀ ਗੁਰ ਆਇ ਕਦੇ ਬੂਝਾਈ ਸਭਨਾਂ ਜੀ ਆ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਏ ਜੇ ਜੁਗ ਚਾਰ ਆਰਜਾ ਹੋਰ ਦੋ ਸੁਣੀ ਹੋਏ ਨਵਾ ਕੰਡਾ ਵਿੱਚ ਜਾਣੀਆਂ ਨਾਲ ਚੱਲੇ ਸਭ ਕੋ ਏ ਚੰਗਾ ਨੌਰ ਖਾਏ ਕੈ ਜਸ ਕੀਰਤਿ ਜਗ ਲੇ ਜੇ ਤਿਸ ਨਦਰ ਨਾ ਆਵੇ ਤਵਾਂ ਤਨ ਪੁੱਛੈ ਕੇ ਕੀਟਾਂ ਅੰਦਰ ਕੀਟ ਕਰ ਦੋ ਸਿਦੋਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇਤੇ ਹਾ ਕੋਇ ਨਾ ਸੁੱਝੇ ਜੇ ਤਿਸ ਗੁਣ ਕੋਇ ਕਰੇ ਸੁਣੈ ਸਿਧ ਪੀਰ ਸੁਰਨਾਥ ਸੁਣੈ ਧਰਤ ਤਵਲਾ ਆਕਾਸ਼ ਸੁਣੈ ਦੀਪ ਲੋ ਪਾ ਤਾਲ ਸੁਣੈ ਕੋ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਈਸ਼ਰ ਵਰਮਾ ਇਹਨ ਦੁ ਸੁਣੈ ਮੁਕਤ ਸਲਾਹਨ ਮੰਦ ਸੁਣੈ ਜੋਗ ਜੁਗਤ ਤਨ ਭੇਦ ਸੁਣੈ ਸਾਖ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਤ ਸੰਤੋਖ ਗਿਆਨ ਸੁਣੈ ਛਟਕੈ ਸੁਨਾਨ ਸੁਣੈ ਪੜਪੜ ਪਾਵੈ ਮਾਨ ਸੁਣੈ ਲਾਗੈ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸ਼੍ਰਾਵਣਾ ਕੇ ਗਾਹ ਸੁਣੈ ਸ਼ੇਖ ਪੀਰ ਪਾਤੋਸ਼ਾ ਸੁਣੈ ਅੰਦੇ ਪਾਵੈ ਰਾਹ ਸੁਣੈ ਹਾਥ ਹੋਵੈ ਸਗਾਹ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਮਨੈ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛਾ ਪੁਛੋਤਾਏ ਕਾਗਦ ਕਲਮ ਨਾਲ ਲਿਖਨ ਹਾਰ ਮਨੈ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਭਵਨ ਕੇ ਸੋਧ ਮਨੈ ਮੋਹ ਚੋਟਾ ਨਾ ਖਾਏ ਮਨੈ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨਾ ਮਾਰਗ ਠਾਕ ਨਾ ਪਾਏ ਮੰਨਾ ਪਤ ਸਿਓ ਪ੍ਰਗਟ ਜਾਏ ਮੰਨਾ ਮਗਨਾ ਚੱਲੇ ਪੰਥ ਮੰਨਾ ਧਰਮ ਸੇ ਤੇ ਸੰਬੰਧ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨਾ ਪਾਬ ਹੈ ਮੁਖ ਦਵਾਰ ਮੰਨਾ ਪਰਵਾਰ ਸਦਾਾਰ ਮੰਨਾ ਤਰ ਤਾਰੇ ਗੁਰ ਸਿੱਖ ਮੰਨਾ ਨਾਨਕ ਭਵੈ ਨ ਭਿਖੋ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪ੍ਰਵਾਣ ਪੰਜ ਪ੍ਰਧਾਨ ਪੰਚੇ ਪਵਹ ਤਰਗਮਾਨ ਪੰਚੇ ਸੋਹ ਹ ਦਰ ਜਾਨ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹੈ ਕਰੈ ਵਿਚਾਰ ਕਰਤੇ ਕੈ ਕਰਨਾ ਨਾਹੀ ਸੁਮਾਰ ਧੌਮ ਧਰਮ ਦਇਆ ਕਾ ਪੂਤ ਸੰਤੋਖਤਾ ਪ੍ਰਖਿਆ ਜਨ ਸੂਤ ਜੇ ਕੋ ਬੁਝੈ ਹੋਵੈ ਸਚਿਆਰ ਤਵਲੇ ਉਪਰ ਕੇਤਾ ਭਾਰ ਤਰਤੇ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲਾਇ ਕਵਨ ਜੋਰ ਜੀ ਜਾ ਤਰੰਗਾ ਕਿਨਾਬ ਸਭ ਨਾਲ ਲਿਖਿਆ ਬੁੜੀ ਕਲਾਮ ਇਹੋ ਲੇਖ ਲਿਖ ਜਾਣਾ ਕੋਈ ਲਿਖ ਲਿਖਿਆ ਕੀਤਾ ਹੋਏ ਕੀਤਾ ਤਨ ਸਵਾਲ ਹੋ ਰੂਪ ਕੀਤੇ ਦਤ ਜਾਣਾ ਕੌਣ ਕੂਤ ਕੀਤਾ ਬਸਾਏ ਕੋ ਕੁਕਵਾ ਤਿਸਤੇ ਹੋਏ ਲਖ ਦਰੀਆ ਕੁਦਰਤ ਕਵਨ ਕਹਾ ਵਿਚਾਰ ਵਾਰਿਆਂ ਨ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮ ਤਨ ਰੰਕਾਰ ਅਸੰਖ ਜਪਉ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਾਉ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿ ਅਸੰਖ ਦਾਤਾਰ ਅਸੰਖ ਸੂਰਮਹੋਪਕਸਾਰ ਅਸੰਖ ਮੋਨ ਲਿਬ ਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆਨ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੇਕਾਰ ਤੂ ਸਦਾ ਸਲਾਮਤ ਨਰੰਕਾਰ ਅਸੰਖ ਮੂਰ ਕੰਦ ਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਾਲ ਵੜ ਹਤਿਆ ਪਾ ਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜੇ ਆਰ ਕੂੜੇ ਫੇਰਾ ਹੈ ਅਸੰਖ ਮਲੇਸ਼ ਮਲ ਪਖ ਖਾ ਹੈ ਅਸੰਖ ਨਿੰਦਕ ਸਿਰ ਕਰੈ ਭਾਰ ਨਾਨਕ ਨੀਚ ਕਹੈ ਵਿਚਾਰ ਖਵਾਰ ਅਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੇ ਕਾਰ ਤੂ ਸਦਾ ਸਲਾਮਤੰਦਰੰਕਾਰ ਅਸੰਖਨ ਅਸੰਖਤਾ ਅਗੰਮ ਅਗੰਮ ਅਸੰਖ ਲੋ ਅਸੰਖ ਕਾ ਸਰਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾਂ ਸਰ ਸੰਯੋਗ ਵਖਾਣ ਜਿਨ ਇਹ ਲਿਖੇ ਤਿਸ ਸਿਰਨਾਹ ਜੇ ਫਰਮਾਇ ਤਿਵ ਤੇ ਪਾਹ ਜੇ ਤਾ ਕੀਤਾ ਤੇ ਤਾ ਨਾਉ ਨਾਵ ਨਾਹੀ ਕੋਥਾਉ ਕੁਦਰਤ ਕਾਵਣ ਕਹਾ ਵਿਚਾਰ ਵਾਰਿਆਂ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੇ ਕਾਰ ਤੂ ਸਦਾ ਸਲਾਮ ਧੰਨ ਰੰਕਾਰ ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤ ਉਤਰੋ ਸੁਖੇ ਹੇ ਮੂਤ ਬਲੀਤੀ ਕੱਪੜ ਹੋਏ ਦੇਸਾ ਭੂਨ ਲਈਐ ਉਹ ਧੋਏ ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾ ਬੈ ਕੈ ਰੰਗ ਪੁੰਨੀ ਪਾਪੀ ਅਖੰਨਾ ਹੈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀ ਜਾਪੇ ਹੀ ਖਾਹੋ ਨਾਨਕ ਹੁਕਮਿ ਆਵੋ ਜਾਹੋ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲਕਾ ਮਾਨ ਸੁਨਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਤ ਮਨ ਲਾਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਨ ਗੁਣ ਕੀਤੇ ਭਗਤ ਨਾ ਹੋਏ ਸਵਸਤ ਬਾਣੀ ਬ੍ਰਹਮਾਉ ਸਤ ਸੁਹਾਨ ਸਦਾ ਮਨ ਚਾਉ ਕਾਵਨ ਸੁਵੇਲ ਵਕਤ ਕਾਵਨ ਕਾਵਨ ਤਿਤ ਕਾਵਨ ਵਾਰ ਕਾਵਨ ਸਰੂਪੀਮਾ ਹੋ ਕਾਵਨ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਨ ਵਕਤ ਨਾ ਪਾਇਓ ਕਾਦੀ ਜੇ ਲਿਖਨ ਲੇਖ ਪੁਰਾਨ ਤਤਵਾਰਨ ਜੋਗੇ ਜਾਣ ਰਤਮਾ ਹੋਣਾ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਾਜਿ ਆਪੇ ਜਾਣੈ ਸੋਈ ਕਿਵ ਕਰ ਆਖਾ ਕਿਵ ਸੋ ਲਾਹਿ ਕਿਉ ਵਰਨਿ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਹਬ ਵੱਡੀ ਨਾਹੀਂ ਕੀਤਾ ਜਾ ਕਹੋਐ ਨਾਨਕ ਜੇ ਕੋ ਆਪੋ ਜਾਣੈ ਅੱਗੇ ਗਿਆਨ ਸੋ ਹੈ ਪਾ ਤਾਲ ਪਤਾਲ ਲਖ ਅਗਾਸ ਅਗਾਸ ਓੜ ਕੋੜ ਕਪਾਲ ਥਕੇ ਵੇਦ ਕਹਿਣਿ ਕਵਾਤ ਸਹ ਸਠਾਰਾ ਕਹਿਨ ਕਤੇ ਬਾਸ ਸੁਲੋ ਇਕਾਤ ਲੇਖਾ ਹੋਏ ਤਾਂ ਲਿਖੀਐ ਲੇਖਾ ਹੋਏ ਬਨਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਲਾਹੀ ਸਲਾਹੀ ਤੇ ਸੁਰਤ ਨ ਪਾਈ ਅਨਦੀਆਂ ਤੇ ਬਾਪ ਵੇ ਸਮੁੰਦਰ ਨ ਜਾਣੀਐ ਹੈ ਸਮੁੰਦ ਸਹ ਸੁਲਤਾਨ ਗ੍ਰਹ ਸੇਤੀ ਮਾਲ ਧਨ ਕੀੜੇ ਤੁਲ ਨ ਹੋਵਣੀ ਜੇ ਤਸ ਮਨੁ ਨ ਵਿਸਰਹੈ ਅੰਤਨ ਸਿਫਤੇ ਕਹਿ ਨਾ ਅੰਤਨ ਕਰਨਾ ਦੇ ਨਾ ਅੰਤਨ ਤਨ ਵੇਖਣ ਸੁਣਨ ਨਾ ਅੰਤਨ ਤਨ ਜਾਪੈ ਕਿਆ ਮਨ ਮਨ ਤੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਾਰ ਆਵਾਰ ਅੰਤ ਕਾਰਨ ਕੀਤੇ ਬਿਲ ਲਾਹਿਤਾ ਕਿ ਅੰਤਨ ਪਾਏ ਜਾਹੇ ਇਹੋ ਅੰਤਨ ਜਾਣੈ ਕੋਈ ਬਹੁਤਕ ਹੀ ਹੈ ਬਹੁਤ ਹੋਏ ਵੱਡਾ ਸਹਬੂ ਚਾਥਾ ਉੱਚੇ ਉਪਰੂ ਚਾਣਾ ਵੇੜੂ ਚਾ ਹੋਵੇ ਕੋਇ ਤ ਸੂਚੇ ਕੋ ਜਾਣੈ ਸੋਏ ਜੇ ਬੜਿਆ ਅਪਜਾਨੈ ਆਪਾ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਤਮਾਏ ਕੀਤੇ ਮੰਗੇ ਜੋਦ ਪਾਰ ਕੀਤੇ ਅਗਣਤ ਨਹੀਂ ਵਿਚਾਰ ਕੀਤੇ ਖਪ ਟੁੱਟੇ ਵੇਕਾਰ ਕੀਤੇ ਲਲ ਮਕਰਪਾਹੇ ਕੀਤੇ ਮੂਰਖ ਖਾਹੀ ਖਾਹੇ ਕੀਤੇ ਆ ਦੂਖ ਭੂਖ ਸਦਮਾਰ ਰਹਿ ਪੇ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣਾ ਹੋ ਹੋ ਰਾਖ ਨ ਸਕੈ ਕੋਏ ਜੇ ਕੋ ਖਾਇ ਕੱਖਣ ਪਾਏ ਹੋ ਜਾਣੇ ਜੇ ਤਿਮਹੁ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਭੇਕੇ ਕੇ ਜਸ ਨੂੰ ਬਖਸੇ ਸਿਫਤ ਸਲਾਹਾ ਨਾਨਕ ਪਾਤੋ ਸਾਹਿ ਪਾਤੋ ਸਾਹ ਅਮੁੱਲ ਗੁਣ ਮਲਵਾ ਪਾਰੋ ਮਲਵਾ ਪਾਰੀਏ ਮੁੱਲ ਢੰਡਾਰ ਮੁੱਲਾ ਬਹਿ ਮੁੱਲ ਲੈ ਜਾਹਿ ਮੁੱਲ ਭਾਇ ਮੁੱਲਾ ਸਮਾਹਿ ਅਮੁੱਲ ਧਰਮ ਮੁੱਲ ਦੇਵਾਨ ਮੁੱਲ ਤੁਲ ਮੁੱਲ ਪ੍ਰਵਾਨ ਅਮੁੱਲ ਬਖਸ਼ੀ ਅਮੁੱਲ ਨੇ ਸ਼ਾਨਮੁੱਲ ਕਰਮ ਅਮੁੱਲ ਫਰਮਾਨਮੁੱਲੋ ਮੁਲਾਖਿਆਣਾ ਜਾ ਆਖ ਅਖ ਰਹਿ ਲਿਬ ਲਾਏ ਆਖ ਹੈ ਵੇਦ ਪਾਠ ਪੁਰਾਣਾ ਕਿ ਬੜੇ ਕਰੇ ਬਖਿਆਣਾ ਆਖ ਹੈ ਬਰਮ ਆਖੈ ਨਾ ਆਖੈ ਗੋਪੀ ਤੈ ਗੋਵਿੰਦ ਆਖੈ ਇਸਰ ਆਖੈ ਸਦਾ ਆਖੈ ਕਿਤੇ ਕਿਤੇ ਬੁੱਧ ਆਖੈ ਦਨ ਆਖੈ ਦੇਵ ਆਖੈ ਹੈ ਸੁਰ ਨਰ ਮਨ ਜਨ ਸੇਵ ਕੀਤੇ ਆਖੈ ਆਖਣ ਪਾਹੇ ਕੀਤੇ ਕਹਿ ਕਉ ਫੁੱਟ ਜਾਹੇ ਤੇ ਕੀਤੇ ਹੋਰ ਕਰੇ ਤਾਖਣ ਸਕੇ ਕੀ ਕੇ ਜੇ ਬੜ ਭਾਵੈ ਤੇੜ ਹੋਏ ਨਾਨਕ ਜਾਣੈ ਸੱਚਾ ਸੋ ਏ ਜੇ ਕੋ ਆਖੈ ਬੋਲ ਵਿਗਾੜ ਤਾ ਲਖੀਐ ਸਰਗਵਾਰਾ ਗਵਾਰ ਸੋਦਰ ਕੇ ਹਾ ਸੋ ਕਰਕੇ ਹਾ ਜਿਤ ਬਹਿ ਸਰਬ ਸੰਭਾਲੇ ਵਾਜੇ ਨਾਦ ਅਨੇਕ ਅਸੰਖਾ ਕੀਤੇ ਵਾਵਣ ਹਾਰੇ ਕੇ ਤੇ ਰਗ ਪਰੇ ਸੋ ਕਹੀ ਅਨ ਕੇਤੇ ਗਾਵਣ ਹਾਰੇ ਗਾਵੇ ਤੁਹਾਨੂੰ ਪਾਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵ ਹੈ ਚਿਤ ਗੋਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵ ਹੈ ਈਸ਼ਰ ਬਰਮਾ ਦੇਵੇ ਸੋਹਣ ਸਦਾ ਸੁਆਰੇ ਗਾਵੇ ਇੰਦ 에 ਦਸਨ ਬੈਠੇ ਦੇਵਤ ਅੰਦਰ ਨਾਲੇ ਗਾਵ ਹੈ ਸਦ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੇ ਸਤੇ ਸੰਤੋਕੇ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨਰਖੀਸਰ ਜੁਗ ਜੁਗ ਵੇਦ ਨਾਲ ਲਗਾਵਹਿ ਮਹੂਨੀਆ ਮਨਮੋਹਨ ਸਰਗਾ ਮਸ਼ਪਿਆਲੇ ਗਾਵਨ ਰਤਨੁ ਪਾਇ ਤੇਰੇ 86 ਤੀਰਥ ਨਾਲ ਲਗਾਵਹਿ ਜੋਤ ਮਹਾਬਲ ਸੂਰਾ ਗਾਵੈ ਖਾਣੀ ਚਾਰੇ ਗਾਵਹਿ ਖੰਡ ਮੰਡਲ ਪ੍ਰਪੰਡਾ ਕਰ ਕਰ ਰਖੇ ਧਾਰੇ ਸੇਤ ਤੁਧਨੋ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਭਗਤਰਸਾਲੇ ਹੋਰ ਕਿਤੇ ਗਾਵਨ ਸੇ ਮੈ ਚਤਨਾ ਵਨ ਨਾਨਕ ਕਿਆ ਵਿਚਾਰੇ ਸੋਏ ਸੋਏ ਸਦਾ ਸੱਚਾ ਸਹਬ ਸਾਚਾ ਸਾਚੀ ਨਾਹੀ ਹੈ ਪਿ ਹੋਸੀ ਜਾਇ ਨਾ ਜੋ ਸਿਰਚ ਨਾ ਜਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਨ ਸੀ ਮਾਇ ਜਨ ਉਪਾਏ ਕਰ ਕਰ ਵੇਖੇ ਕੀਤਾ ਆਪਣਾ ਜਿਬ ਤਿਸ ਦੇ ਵਡਿਆਈ ਜੋ ਤਿਸੁ ਭਾਵੈ ਸੋਏ ਕਰਸੇ ਹੁਕਮ ਨਾ ਕਰਨਾ ਜਾਏ ਸੋ ਪਾਤੋ ਸਵਾਹੋ ਸਹਾ ਪਾਤੋ ਸਹਬ ਨਾਨਕ ਰਹਿਨ ਰਜਾਈ ਮੁੰਦਾ ਸੰਤੋਖ ਸ਼ਰਮਪਤ ਝੋਲੀ ਧਿਆਨ ਕੇ ਕਰਿ ਬਹੁਤ ਕੰਤਾ ਕਲ ਕੋਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਭਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਤਸਯਾ ਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦੇ ਆਪਨ ਢਾਰਨ ਕਟਕੜ ਵਾਜਨਾਦ ਆਪਨਾਥ ਨਾਥੀ ਸਭ ਜਾਕੇ ਰਿਤ ਸਦਾ ਬਰਾਸਾਤ ਸੰਜੋਗ ਵਿਜੋਗ ਦ્વਇਕਾਰ ਚਲਾਵੇ ਲਿਖਿਆ ਵਹ ਭਾਗ ਆਦੇਸ ਤਸਯਾ ਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗੇ ਇਕੋ ਵੇ ਸੇ ਕਾਮਾਇ ਜੁਗਤ ਵਿਐ ਤਿੰਨ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਪੰਡਾਰੇ ਇੱਕ ਲਾਇ ਦੀ ਬਾਣ ਜਿਵਤ ਸੁਭਾਵੈ ਤੇ ਵੈ ਚਲਾਵੈ ਜਿਵ ਹੋਵੈ ਪ੍ਰਮਾਨ ਹੋ ਵੇਖੈ ਓਣ ਨਦਰਨ ਆਵੈ ਬਹੁਤ ਹੈ ਵਡਾਨ ਆਦੇਸ ਤਸਾਯਾ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗੇ ਇਕੋ ਵੇ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਸਵੇਕਾ ਵਾਰ ਕਰ ਕਰ ਵੇਖੈ ਸਰਜਨਹਾਰ ਨਾਨਕ ਸਚੇ ਕੀ ਸਾਚੀ ਕਾਰ ਆਦੇਸਤ ਸਾਇ ਆਦੇਸ ਆਦੇਸਤ ਸਾਇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਇਕ ਦੂ ਜੀਵੋ ਲਖ ਹੋਇ ਲਖੋ ਵਲਖ ਵੀਸ ਲਖ ਲਖ ਗੇੜਾ ਆਖੀ ਇਹ ਇਕ ਨਾਮ ਜਗਦੀਸ਼ ਇਤਰਾਹ ਪਤ ਪਵੜੀਆਂ ਚੜਿਐ ਹੋਇ ਆ ਕੇ ਸੁਣ ਗੱਲਾ ਆਕਾਸ ਕੀ ਕੀਟਾ ਆਈ ਰੇ ਸੋ ਨਾਨਕ ਨਦਰੀ ਪਾਈਆ ਕੂੜੇ ਕੂੜਾ ਠੇਸ ਆਖਣ ਜੋਰ ਚੁੱਪ ਨਹਿ ਜੋਰ ਜੋਰ ਨ ਮੰਗਣ ਦੇ ਨਾ ਜੋਰ ਜੋਰ ਨ ਜੀਵਨ ਮਰਨ ਨਹਿ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤਿ ਗਿਆਨ ਵਿਚਾਰ ਜੋਰ ਨ ਯੁਗਤੀ ਛੋਟੇ ਸੰਸਾਰ ਜਸਾ ਹੱਥ ਜੋਰ ਕਰ ਵੇਖੈ ਸੋ ਨਾਨਕ ਉਤਮ ਨੀਚ ਨਾ ਕੋਏ ਰਾਤੇ ਰੁਤੇ ਤਿਥਿ ਤਿਵਾਰ ਪਵਨ ਪਣ ਅਗਨੀ ਪਾਤਲ ਤਿਸ ਵਿੱਚ ਧਰਤੀ ਥਾਪ ਰਖੇ ਧਰਮ ਸਾਲ ਤਿਸ ਵਿੱਚ ਜੇ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥਾ ਸੋਹਣ ਪੰਚ ਪ੍ਰਵਾਨ ਨਾਦਰੀ ਕਰਮ ਪਵੈ ਨੀਸਾਨ ਕਚ ਪਕਾਈ ਉਥੈ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਨ ਮਹੇਸ਼ੂ ਕੀਤੇ ਬਰਮੇ ਘਾੜਤ ਘੜੀ ਅਹ ਰੂਪ ਰੰਗ ਕੇ ਵੇਸ ਕੀਤੀ ਆ ਕਰਮ ਭੂਮੀ ਮੇਰ ਕੀਤੇ ਕੀਤੇ ਧੂਪ ਦੇਸ਼ ਕੇ ਤਿੰਦ ਚੰਦ ਸੂਰ ਕੇਤੇ ਕੀਤੇ ਮੰਡਲ ਦੇਸ਼ ਕੀਤੇ ਸਿੱਧ ਬੁੱਧ ਨਾਥ ਕੇਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਮਮੁਨ ਕੇਤੇ ਕੀਤੇ ਰਤਨ ਸਮੁੰਦ ਕੀਤੀ ਆ ਖਾਣੀ ਕੀਤੇ ਬਾਣੀ ਕੇਤੇ ਪਾਤ ਨਰਿੰਦ ਕੀਤੀ ਆ ਸੁਰਤੇ ਸੇਵਕ ਕੀਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਥਾ ਨਾਦ ਬਿਨੋਦ ਕੋਡ ਆਨੰਦ ਸ਼ਰਮਖੰਡ ਕੀ ਬਾਣੀ ਰੂਪ ਤਥਾ ਘੜਤ ਘੜਿਐ ਬਹੁਤ ਅਨੂਪ ਤਾ ਕੀ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹਿ ਪਿਛੈ ਪਛੁਤਾਏ ਤਥਾ ਘੜਿਐ ਸੁਰਤ ਮਤਮਨ ਬੁੱਧ ਤਥਾ ਘੜਿਐ ਸੁਰਾਂ ਸਿਧਾਂ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਥਾ ਹੋਰ ਨ ਕੋਈ ਹੋਰ ਤਤ ਜੋਦ ਮਹਾ ਬਲ ਸੂਰਤਨ ਮਹਾਰਾਮ ਰਹਾ ਭਪੂਰ ਤਥਾ ਸੀਤੋ ਸੀਤਾ ਮਹਿ ਮਾਹੇ ਤਾਕ ਰੂਪਨ ਕਥਨੇ ਜਾਹੇ ਨਾ ਉਹ ਮਰਨ ਠਾਗੇ ਜਾਹੇ ਜਨਕ ਰਾਮ ਵਸੈ ਮਨ ਮਾਹੇ ਤਥਾ ਭਗਤ ਵਸੈ ਕਿ ਲੋਕ ਰੈ ਅਨੰਦ ਸਚਾ ਮਨ ਸੋਏ ਸਤਕੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਤੈ ਕਾਂਡ ਮੰਡਲ ਵਰ ਭੰਡ ਜੇ ਕੋ ਕਥੈ ਤੰਤਨ ਅੰਤ ਤਥ ਲੋ ਲੋ ਆਕਾਰ ਜਿਬ ਜਿਬ ਹੁਕਮ ਤੇ ਵੈ ਤੇ ਵਕਾਰ ਵੇਖੈ ਵਿਕਸ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਧੀਰਜ ਸੁਨੇ ਯਾਰ ਹਰਨ ਮਤ ਵੇਦ ਹਥੀਯਾਰ ਭਉ ਖਲਾ ਅਗਨ ਤਪਤਾਉ ਪਾਂਡਾ ਭਉ ਅੰਮ੍ਰਿਤ ਤਤ ਢਾਲ ਘੜਿਆ ਸਬਦ ਸੱਚੀ ਟਕਸਾਲ ਜਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੇ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਤਦਿ ਵਿਸਰਾਤ ਦੁਇ ਦਾਇ ਦਾਇਆ ਖੇਲਾ ਸਕਲ ਜਗਤ ਚੰਗਿਆਈਆ ਬੁਰਿਆਈਆ ਵਾਚਾ ਧਰਮ ਹਦੂਰ ਕਰਮੀ ਆਪੋ ਆਪਣੀ ਕਿ ਨੇੜੇ ਕਿ ਦੂਰ ਜਿਨੇ ਨਾਮ ਤੇ ਆਇਆ ਗੈ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੇ ਛੁਟੇ ਨਾਲ ਜਿਨੀ ਨਾਮ ਧਿਆਇ ਆਗੈ ਮੁਸਕਤ ਘਾਲ ਨਾਨਕ ਤੇ ਮੁਖ ਉਜਲੇ ਕੀਤੇ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ